ਚਲਾਉਣ ਦਾ ਬਣਾਇਆ ਨਹੀਂ ਪ੍ਰੋਗਰਾਮ। ਕੱਲ੍ਹ ਤੱਕ ਇਹਨਾਂ ਦਾ ਕੁਝ ਸਮਾਨ ਹੈ ਜਿਹੜਾ ਬਕਾ ਬਾਕੀ ਹੈ। ਇਹਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਜਾਨਵਰ ਜਿਹੜੇ ਇਹਨਾਂ ਨੇ ਰੱਖੇ ਹੋਏ ਨੇ। ਕੁਝ ਜਾਨਵਰ ਇਹਨਾਂ ਦੇ ਘੱਟ ਹੋਣ ਕਰਕੇ ਕੱਲ੍ਹ ਤੱਕ ਇਹਦੀ ਜਿਹੜਾ ਸਿਸਟਮ ਨੂੰ ਚਲਾ ਦੇਣਗੇ। ਇਹ ਦੇਖੀਏ, ਬਾ ਜਾਈਏ ਮਾੜਾ ਜਿਹਾ ਇਧਰਲੇ ਪਾਸੇ ਆ। ਕਿੰਨੀ ਕੁ ਕਿੰਨੀ ਰੱਖੋਗੇ ਕਿਸ਼ਤ ਯਾਰ?
इधर से जाओ, उधर से आओ।
ਹਾਂ,
इधर से जाओ, उधर से आओ।
ਇਹਦੇ ਵਿੱਚ ਜੋ ਜਾਨਵਰ ਵੱਖ-ਵੱਖ ਤਰ੍ਹਾਂ ਦੇ ਇਹਨਾਂ ਨੇ ਰੱਖੇ ਹੋਏ ਆ, ਜਿਹਦੇ ਵਿੱਚ ਹਾਲੇ ਕੁਝ ਜਾਨਵਰ ਇਹਨਾਂ ਨੇ ਲੈ ਕੇ ਆਉਣੇ ਬਾਕੀ ਨੇ, ਜਿਹਦੇ ਵਿੱਚ ਜਿਹਦੇ ਵਿੱਚ ਬਹੁਤ ਸਾਰੇ ਤਰ੍ਹਾਂ ਦੀਆਂ ਮੱਛੀਆਂ ਦੇਖਣ ਨੂੰ ਮਿਲਦੀਆਂ। ਦੇਖੋ, ਵੱਖ-ਵੱਖ ਤਰ੍ਹਾਂ ਦੀਆਂ ਮੱਛੀਆਂ, ਛੋਟੀਆਂ-ਛੋਟੀਆਂ ਮੱਛੀਆਂ। ਇਹਨਾਂ ਨੇ ਜੋ ਸਿਸਟਮ ਬਣਾ ਕੇ ਰੱਖਿਆ ਹੋਇਆ ਹੈ, ਇਹਦੇ ਵਿੱਚ ਮੱਛੀਆਂ ਨੂੰ ਪਾਲ ਰਹੇ ਨੇ। ਤੇ ਇਹਦੇ ਵਿੱਚ ਦੋ ਜੋ ਸੱਪ ਸੱਪ ਹੈ, ਮੱਛੀ ਹੈ,
ये सांप वाली मच्छी,
ਸੱਪ ਵਾਲੀ ਮੱਛੀ ਹੈ।
मगरमच्छ के बच्चे भी।
ਅੱਛਾ, ਬੱਚੇ ਦੀ, ਓਕੇ, ਮਗਰਮੱਛ ਦੇ ਬੱਚੇ ਹੈ। ਬੱਲੇ, ਆਹ ਤਾਂ ਮਗਰਮੱਛ ਹੀ ਬਣਦਾ ਜਾਂਦਾ ਹੈ। ਦੋ ਬਣੇ ਪਏ ਹੈ, ਦੋ ਮਗਰਮੱਛ ਛੋਟੇ ਛੋਟੇ। ਹਾਂ, ਬੱਚੇ ਨੇ ਮਗਰਮੱਛ ਦੇ। ਮੱਛੀ ਹੈ ਮਗਰਮੱਛ ਟਾਈਪ, ਮਗਰਮੱਛ ਟਾਈਪ ਮੱਛੀ ਹੈ ਨਾ। ਇਧਰ ਮਗਰ ਛੁੱਟ ਗਿਆ ਯਾਰ। ਉਹ ਬੱਲੇ, ਵਾਈਟ ਚੂਹੇ, ਵਾਈਟ ਚੂਹੇ ਦੇਖਣ ਨੂੰ ਮਿਲੇ। ਇਹਦੀ ਆਪਾਂ ਇੱਕ ਫੀਸ ਕਿੰਨੀ ਰੱਖੀ ਹੋਈ ਹੈ? ਪੰਜਾਹ ਰੁਪਏ ਬਸ ਓਨਲੀ। ਦੇਖੋ ਦੋਸਤੋ, ਆਪਣੇ ਬੱਚਿਆਂ ਨੂੰ ਪਰਿਵਾਰਾਂ ਸਮੇਤ ਤੁਸੀਂ ਆਓ ਮਸਤੂਆਣਾ ਸਾਹਿਬ ਦੇ ਜੋ ਗਰਾਊਂਡ ਹੈ, ਮਸਤੂਆਣਾ ਸਾਹਿਬ ਦੇ ਲੰਗਰ ਹਾਲ ਦੇ ਗੇਟ ਦੇ ਪਾਸ ਜੋ ਗਰਾਊਂਡ ਹੈ, ਉਹਦੇ ਵਿੱਚ ਇਹਨਾਂ ਨੇ ਇਹ ਜਾਨਵਰ ਰੱਖੇ ਹੋਏ ਨੇ। ਹਾਲੇ ਕੁਝ ਜਾਨਵਰ ਇਹਨਾਂ ਦੇ ਆਉਣੇ ਬਾਕੀ ਹੈ। ਵੱਖ-ਵੱਖ ਤਰ੍ਹਾਂ ਦੇ ਮੱਛੀਆਂ ਬੱਚਿਆਂ ਨੂੰ ਦਿਖਾਉਣ ਵਾਸਤੇ ਬਹੁਤ ਹੀ ਸੁਖਾਲਾ ਮਾਹੌਲ ਇੱਥੇ ਬਣਿਆ ਹੋਇਆ ਹੈਗਾ, ਜਿਹਦੇ ਵਿੱਚ ਤੁਸੀਂ ਆ ਕੇ ਆਪਣੇ ਬੱਚਿਆਂ ਨੂੰ ਲਿਆ ਸਕਦੇ ਹੋ।
ਉੱਤੇ ਲਿਖਿਆ ਵੀ ਹੈ ਐਂਜਲ ਫਿਸ਼। ਐਂਜਲ
ਐਂਜਲ ਫਿਸ਼,
ਮਤਲਬ ਪਰੀ ਪਰੀ।
ਆਏ ਹਾਏ, ਪਰੀਆਂ ਦੀ ਰਾਣੀ, ਕਿਆ ਬਾਤ ਹੈ। ਵੱਖ-ਵੱਖ ਤਰ੍ਹਾਂ ਦੀਆਂ ਮੱਛੀਆਂ।
ਮੌਲੀ ਫਿਸ਼।
ਮੌਲੀ ਫਿਸ਼, ਇਹ ਦੇਖਣ ਨੂੰ ਤਾਂ ਮੌਲੀ ਲੱਗਦੀ ਨਹੀਂ।
ਇੱਕ ਚੂਹਾ ਫੀਡ ਕਰ ਰਿਹਾ ਸਰ,
ਇਹ ਤਾਂ ਗੋਲ
ਹਾਂ
ਫੀਡ ਕਰ ਰਿਹਾ ਇੱਕ ਚੂਹਾ
ਆ ਸੀ
ਹਾਂ ਹਾਂ ਹਾਂ
ਆਪਣੇ ਬੱਚੇ ਨੂੰ।
ਇਹ ਆ
ਉਧਰ ਉਧਰ ਕਿ ਚੂਹਾ ਆਪਣੇ ਬੱਚੇ ਨੂੰ ਫੀਡ ਕਰ ਰਿਹਾ।
ਟਿਕ ਜਾਓ। ਉਹ ਬੱਲੇ, ਕਬੂਤਰ।
ਬਲੈਕ ਮੋਰ। ਮੋਰ।
ਇਹ ਆ ਬਲੈਕ ਮੋਰ ਫਿਸ਼।
ਨਹੀਂ।
दो है, एक ही है वो।
ਕਾਲੀ ਜਿਹੀ ਕਿੰਨੇ। ਅੱਛਾ, ਉਹ ਵੀ ਆ।
ਇਹ ਕੀ ਆ? ਸੰਖ?
ਅੰਡਾ ਅੰਡਾ।
ਨਹੀਂ, ਸੰਖ ਹੈ, ਸੰਖ ਹੁੰਦੇ।
ਸ਼ੰਖ ਸ਼ੰਖ।
ਸ਼ੰਖ ਫਿਸ਼।
ਉਹ ਇੱਕ ਚੁੰਬੜੀ ਪਈ ਉਹ ਸੀਗੀ ਨਿੱਕੀ ਨਿੱਕੀ।
ਇਹ ਸੀ ਸੰਖ ਫਿਸ਼।
ਉਹ ਸੀਗੀ ਉਹ।
ਇੱਧਰ ਬਣੇ ਹੋਏ ਆ, ਉਹ ਤਾਂ ਚੁੰਬੜਿਆ ਹੋਇਆ।
ਹਾਂ, ਇਹ ਤੁਸੀਂ ਜਸਟ ਤੱਕ ਵਾਸਤੇ ਰੱਖੇ ਕਿ
ਦਿਖਾਉਣ ਵਾਸਤੇ।
ਇਹ ਪਹਿਲੀ ਵਾਰ ਆਏ।
तो जो तो बड़े वाली आने वाली है।
ਇਹਦਾ ਨਾਮ ਇਹਦਾ ਮੈਨੂੰ ਸ਼ਾਰਕ ਲੱਗਦੀ ਹੈ। ਹਾਂ, ਬਤਾਇਆ ਥਾ।
ਕੀ ਕੁਛ ਆਉਣਾ ਹੈ ਨਾ?
दून भी चेंज सारी तरह की आएगा अंकल, बड़ी भी आओगे तो सांप भी आओगे, मछली वाले सांप बड़े
सांप भी आएंगे। सांप ਵੀ।
ਸੱਪ ਵੀ ਹੋਰ ਆਉਣੇ ਆ, ਠੀਕ ਹੈ।
दो तीन तो आप भी आप बड़े आने वाले हैं।
ਹਾਂ। ਕਿ ਕਿੰਨਾ ਟਾਈਮ ਤੱਕ ਰੁਕਣਾ ਤੁਸੀਂ ਇੱਥੇ ਬਾਅਦ ਤੋਂ ਬਾਅਦ ਵਿੱਚ?
सत्रह अठारह तारीख।
ਸਤਾਰਾਂ ਅਠਾਰਾਂ ਤਰੀਕ ਤੱਕ ਇੱਥੇ ਹੋ ਤੁਸੀਂ, ਠੀਕ ਹੈ।
अठारह का लास्ट है। हाँ,
ਓਕੇ, ਲਾਸਟ ਮੇਲਾ ਮਤਲਬ ਪੂਰਾ ਦੇਖ ਕੇ ਫਿਰ ਤੁਸੀਂ ਜਾਓਗੇ। ਇਹ ਕੀ ਹੈ?
ਇਹਦਾ ਨਾਮ ਨਹੀਂ ਪਤਾ।
ਉਹ ਥੱਲੇ, ਅੱਛਾ, ਮੱਛੀਆਂ ਥੱਲੇ ਆ ਉਸੇ।
ਹਾਂ, ਉਹ ਕੋ ਉਹ ਦੇਖੋ ਉਧਰ ਇਹ ਹੈ।
ਹਾਂ ਸੀ <laughs> ਖਰਗੋਸ਼। ਐਨਵਾਇਰਮੈਂਟ ਬਹੁਤ ਵਧੀਆ ਇਹਨਾਂ ਦਾ ਰੱਖਿਆ ਹੋਇਆ।
अभी तो पक्षी भी आने बाकी है, पक्षी भी आओगे, पक्षी वगैरह और भी आओगे।
ਓਕੇ, ਕੀ ਆਊਗਾ? ਅੱਛਾ, ਪੰਛੀ, ਔਰ ਵੀ ਪੰਛੀ ਆ ਉਹ ਜਿਹੜੇ ਆਉਣੇ ਬਾਕੀ ਨੇ, ਹਲੇ ਇਹਨਾਂ ਦੀ ਇੱਥੇ ਸਟਾਰਟਿੰਗ ਹੀ ਹੈ। ਬਹੁਤ ਵਧੀਆ, ਬੱਚਿਆਂ ਨੂੰ ਲਿਆਓ, ਬਹੁਤ ਵਧੀਆ ਸਿਸਟਮ ਹੈ ਦੇਖਣ ਵਾਸਤੇ।
ये नहीं चलाते
ਇਹਨਾਂ ਦੀ ਫੀਸ ਵੀ ਕੁਛ ਨਹੀਂ, ਸਿਰਫ ਪੰਜਾਹ ਰੁਪਏ। ਪੰਜਾਹ ਰੁਪਏ ਦੇ ਵਿੱਚ ਕੁਛ ਵੀ ਨਹੀਂ, ਠੀਕ ਹੈ। ਬਹੁਤ ਜ਼ਿਆਦਾ ਵਧੀਆ ਬੱਚਿਆਂ ਦਾ ਮਨੋਰੰਜਨ ਹੋ ਜਾਂਦਾ ਹੈ, ਠੀਕ ਹੈ। ਉਹ ਬੱਲੇ, ਕੀ ਬਾਤ ਹੈ।
इसके अंदर आओगे अगर बड़ी, इसके अंदर बड़ी मछली इसमें सांप भी मिलेगा, ये सांप रही सांप ऐसे आएगी बड़े बड़े बच्चे।
ਹਾਂਜੀ, ਅੱਛਾ, ਇਹਦੇ ਵਿੱਚ ਵੱਡੀ ਮਛਲੀਆਂ ਹੈ। ਓਕੇ,
एक तो ये रहा जो ब्लू कार है
ਸ਼ਾਰਕ, ਸਾਪ ਸਾਪ ਸਾਪ।
सांप ये पन्नी का एक ये
ਸੱਪ, ਉਹ ਦੇਖੋ ਸੱਪ ਹੈਗਾ।
ਉਹ ਉਹ ਜ਼ੂਮ ਕਰ, ਜ਼ੂਮ ਕਰ।
ਇਸ ਨੂੰ ਜ਼ੂਮ ਕਰਕੇ ਦਿਖਾਉਣ ਦੀ ਕੋਸ਼ਿਸ਼ ਕਰਦੇ ਆ। ਨਹੀਂ, ਉਹ ਕੁਛ ਤਾਂ ਡੱਬ ਖੜੱਬਾ ਸਿਸਟਮ ਹੀ ਉਹੀ ਜਿਹਾ।
ਹਾਂ, ਕੋਈ ਹੋਰ
ਸ਼ਾਇਦ ਤੁਸੀਂ ਦੇਖ ਦੇ ਸਕੋ ਤਾਂ, ਸਾਨੂੰ ਤਾਂ ਅੱਖਾਂ ਨਾਲ ਤਾਂ ਦਿਸ ਰਿਹਾ ਹੈ ਸੱਪ ਨੇ। ਤੇ ਇਹਦੇ ਵਿੱਚ ਖੂੰਜੇ ਦੇ ਵਿੱਚ ਬੈਠਾ, ਇਹਦੇ ਵਿੱਚ ਵੱਡੀਆਂ ਮਛਲੀਆਂ ਲੈ ਕੇ ਆ ਆ ਜਾ ਰਿਹਾ, ਆ ਜਾ ਰਿਹਾ।
ਖੂੰਜੇ ਬੈਠ।
ਉਹ ਸੀ, ਉਹ ਸੀਗਾ ਇਧਰ ਚਾਨਣ ਦੇ ਵਿੱਚ ਆ ਗਿਆ ਨਾ।
ਉਹ ਸੀ, ਉਹ ਸੀ, ਉਹ ਸੀ, ਉਹ ਸੀ, ਉਹ ਸੀ।
ਚਾਦਰੇ ਮਾਰ ਰੋਸ਼ਨੀ ਨਹੀਂ ਆ।
ਆ ਸੀਗਾ, ਆ ਸੀਗਾ,
ਆ ਆ ਗਿਆ ਚਾਨਣ ਦੇ ਵਿੱਚ, ਰੋਸ਼ਨੀ ਦੇ ਵਿੱਚ ਆ ਗਿਆ।
ਉਹਦੇ ਨੀਚੇ, ਉਹਦੇ ਨੀਚੇ ਆ।
ਹਾਂ, ਸਟਾਰਟ ਕਰਕੇ ਆ ਰਿਹਾ ਸੱਪ, ਜੇ ਤੁਸੀਂ ਦੇਖ ਸਕੋ ਤਾਂ ਆਹ ਪਿਆ ਹੈ ਲਹਿਰ ਨਾਲ ਤੇ ਆਹ ਥੱਲੇ ਕੁਛ ਰੰਗ ਵੀ ਇਸ ਤਰ੍ਹਾਂ ਹੀ ਹੈ। ਪਰ ਸੱਪ ਹੈ, ਉਹ ਤੁਰਿਆ ਫਿਰਦਾ ਹੈਗਾ ਵਿੱਚ।
ਤਾਂ ਜੀ ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਝੂਲਿਆਂ ਤੇ ਪੈਸੇ ਵੇਸਟ ਕਰਨ ਤੋਂ ਇਲਾਵਾ ਇਹ ਵਾਲੀ ਜਗ੍ਹਾ ਹੈਗੀ ਹੈ ਜਿਹੜੀ ਤੁਹਾਡੇ ਵਾਸਤੇ ਬਹੁਤ ਹੀ ਜ਼ਿਆਦਾ ਸੂਟੇਬਲ ਹੈ, ਤੁਹਾਡੇ ਬੱਚਿਆਂ ਵਾਸਤੇ, ਠੀਕ ਹੈ, ਬਜ਼ੁਰਗਾਂ ਵਾਸਤੇ, ਕਿਉਂਕਿ ਕੁਝ ਕੁ ਚੀਜ਼ਾਂ ਅਸੀਂ ਰਿਐਲਿਟੀ ਦੇ ਵਿੱਚ ਬਿਲਕੁਲ ਸਾਹਮਣੇ ਨਹੀਂ ਦੇਖੀਆਂ ਹੈਗੀਆਂ, ਉਹ ਚੀਜ਼ਾਂ ਨੂੰ ਦੇਖਣ ਦਾ ਮੌਕਾ ਇੱਥੇ ਮਿਲੂਗਾ। ਤਾਂ ਇਹਨਾਂ ਦੀ ਫੀਸ ਬਹੁਤ ਹੀ ਜ਼ਿਆਦਾ ਕਹਿ ਲਓ ਵੀ ਅਫੋਰਡੇਬਲ ਹੈ। ਪੰਜਾਹ ਰੁਪਏ ਕੁਝ ਵੀ ਨਹੀਂ ਹੁੰਦੇ, ਪੰਜਾਹ ਰੁਪਏ ਅਸੀਂ ਜਾਂਦੇ ਜਾਂਦੇ ਵੀ ਖਰਚ ਦਿੰਨੇ ਆ, ਬਟ ਉਹਦੇ ਮੁਕਾਬਲੇ ਤੁਹਾਨੂੰ ਬਹੁਤ ਹੀ ਵਧੀਆ ਪ੍ਰਜਾਤੀਆਂ ਦੇਖਣ ਨੂੰ ਮਿਲਣਗੀਆਂ ਜਿਹੜੀਆਂ ਤੁਸੀਂ ਰੀਅਲ ਲਾਈਫ ਦੇ ਵਿੱਚ ਨਹੀਂ ਦੇਖ ਸਕਦੇ। ਤਾਂ ਇਹ ਵਾਲੀ ਜਗ੍ਹਾ ਨੂੰ ਤੁਸੀਂ ਜ਼ਰੂਰ ਵਿਜ਼ਿਟ ਕਰਨਾ। ਇਸ ਜਗ੍ਹਾ ਦੀ ਲੋਕੇਸ਼ਨ ਹੈਗੀ ਹੈ ਗੁਰਦੁਆਰਾ ਸ਼੍ਰੀ ਮਸਤੂਆਣਾ ਸਾਹਿਬ ਤਲਵੰਡੀ ਸਾਬੋ ਵਿਖੇ, ਜਿਹੜਾ ਇਹਨਾਂ ਦਾ ਸਾਰਾ ਸੈਟਅਪ ਦਿੱਤਾ ਹੋਇਆ ਹੈਗਾ, ਠੀਕ ਹੈ। ਸਾਰਾ ਅੰਡਰਗਰਾਉਂਡ ਆ, ਬਹੁਤ ਹੀ ਕੰਫਰਟੇਬਲ ਐਨਵਾਇਰਮੈਂਟ ਆ, ਬਿਲਕੁਲ ਵੀ ਸਫੋਕੇਸ਼ਨ ਨਹੀਂ ਹੋ ਰਹੀ। ਤਾਂ ਅਸੀਂ ਇਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਬਹੁਤ ਹੀ ਵਧੀਆ ਸੈਟਅਪ ਇੱਥੇ ਲਿਆਂਦਾ ਗਾ, ਠੀਕ ਹੈ। I hope ਇਹ ਬਹੁਤ ਵਧੀਆ ਰਹੂਗਾ ਇਹਨਾਂ ਵਾਸਤੇ ਵੀ ਤੇ ਸਾਡੇ ਵਾਸਤੇ ਵੀ। ਤਾਂ ਜ਼ਰੂਰ ਪਹੁੰਚਿਓ, ਇਹ ਜਗ੍ਹਾ ਨਾ ਭੁੱਲਿਓ, ਆਪਣੇ ਬੱਚਿਆਂ ਨੂੰ ਵੀ ਨਾਲ ਲੈ ਕੇ ਆਇਓ ਤਾਂ ਜੋ ਤੁਸੀਂ ਇਸ ਜਗ੍ਹਾ ਨੂੰ ਐਕਸਪਲੋਰ ਕਰ ਸਕੋ, ਵੱਧ ਤੋਂ ਵੱਧ ਨੌਲੇਜ ਗੇਨ ਕਰ ਸਕੋ। Thanks.
ਬਹੁਤ।